ਜਸਟਿਸ ਆਪਣੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਰਾਂ ਦੀ ਇੱਕ ਉਹਨਾਂ ਦੀ ਵੀਡੀਓ ਵਾਇਰਲ ਬੜੀ ਹੋ ਰਹੀ ਹੈ। ਕ੍ਰਿਸ਼ੀ ਮੰਤਰੀ ਨੂੰ, ਖੇਤੀਬਾੜੀ ਮੰਤਰੀ ਨੂੰ ਸਵਾਲ ਕਰ ਰਿਹਾ, ਮੈਨੂੰ ਇਹ ਦੱਸ ਵੀ ਤੂੰ ਕਿਸਾਨਾਂ ਨੂੰ, ਤੁਸੀਂ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਨਹੀਂ ਕੀਤਾ ਸੀ? ਅਖੀਰ ਕੀ ਕਾਰਨ ਬਣੇ ਉਹਨਾਂ ਨੂੰ ਅਸਤੀਫਾ ਦੇਣ ਦੇ? ਤੇ ਮੋਦੀ ਸਾਹਿਬ ਨੇ ਅਸਤੀਫੇ ਦੇਣ ਤੋਂ ਤੁਰੰਤ ਬਾਅਦ ਹੀ ਟਵੀਟ ਕਰਤਾ ਵੀ ਉਹਨਾਂ ਨੂੰ ਸਿਹਤਯਾਬਤੀ ਰਵੇ, ਉਹਨਾਂ ਦੀ ਅਰਦਾਸ ਕਰਦੇ ਆ।
ਦਾਨੇਵਾਲੀਆ ਸਾਹਿਬ, ਜਿੱਥੋਂ ਤੱਕ ਜਗਦੀਪ ਧਨਖੜ ਸਾਡੇ ਸਾਬਕਾ ਹੋ ਚੁੱਕੇ ਹੁਣ ਰਾਸ਼ਟਰਪਤੀ ਦੀ ਅਸਤੀਫਾ ਉਹਨਾਂ ਦਾ ਪ੍ਰਵਾਨ ਕਰ ਲਿਆ, ਉਪ ਰਾਸ਼ਟਰਪਤੀ ਸੌਰੀ, ਰਾਸ਼ਟਰਪਤੀ ਸਾਹਿਬਾ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ।
ਜੀ, ਹੂੰ ਹੂੰ
ਜੇ ਇਹਨਾਂ ਨੂੰ ਦੇਖੀਏ ਤਾਂ ਇਹਨਾਂ ਨੇ ਵੱਖ-ਵੱਖ ਪਾਰਟੀਆਂ ਦੇ ਵਿੱਚ ਇਹਨਾਂ ਨੇ ਆਪਣਾ ਮਤਲਬ ਜਿਹੜਾ ਹੈਗਾ ਕੰਮ ਕੀਤਾ ਹੈ।
ਜੀ।
ਕਿਸੇ ਜ਼ਮਾਨੇ 'ਚ ਲੋਕ ਦਲ ਦੇ ਵਿੱਚ ਰਹੇ ਹੈ, ਫਿਰ ਇਹ ਜਨਤਾ ਦਲ 'ਚ ਵੀ ਆ ਗਏ ਸੀ, ਚੌਧਰੀ ਦੇਵੀ ਲਾਲ ਦੇ ਖਾਸਲ ਖਾਸ ਹੁੰਦੇ ਸੀ।
ਜੀ।
ਬਾਅਦ ਵਿੱਚ ਇਹ ਕਾਂਗਰਸ ਪਾਰਟੀ 'ਚ ਵੀ ਇੱਕ ਵਾਰੀ ਚਲੇ ਗਏ ਤੇ ਫਿਰ ਭਾਰਤੀ ਜਨਤਾ ਪਾਰਟੀ 'ਚ ਵੀ ਚਲੇ ਗਏ।
ਜੀ।
ਐਮਐਲਏ ਤੋਂ ਲੈ ਕੇ ਐਮਪੀ ਤੱਕ ਇਹ ਸਾਰਾ ਕੁਝ ਰਹੇ ਹੈ। ਵਕੀਲ ਵੀ ਰਹੇ ਹੈ, ਹਾਈ ਕੋਰਟ 'ਚ ਵਕਾਲਤ ਕੀਤੀ ਹੈ, ਸੁਪਰੀਮ ਕੋਰਟ ਦੇ ਵਿੱਚ ਵਕਾਲਤ ਕੀਤੀ ਹੈ।
ਜੀ।
ਭਾਰਤੀ ਜਨਤਾ ਪਾਰਟੀ ਨਾਲ ਜਿਸ ਵੇਲੇ ਜੁੜ ਗਏ ਸੀ, ਉਸ ਵੇਲੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਗਵਰਨਰ ਬਣਾਤਾ ਸੀ ਬੰਗਾਲ ਦਾ।
ਹੂੰ ਹੂੰ
ਔਰ ਬੰਗਾਲ ਦੇ ਗਵਰਨਰ ਹੁੰਦੇ ਜਿਸ ਢੰਗ ਦੇ ਨਾਲ ਇਹਨਾਂ ਨੇ ਬੀਬੀ ਮਮਤਾ ਬੈਨਰਜੀ ਨੂੰ ਤੰਗ ਪਰੇਸ਼ਾਨ ਕੀਤਾ ਸੀ, ਉਹ ਕਿਸੇ ਤੋਂ ਲੁਕਿਆ ਛੁਪਿਆ ਹੋਇਆ ਨਹੀਂ।
ਬਿਲਕੁਲ।
ਉੱਥੇ ਉਹ ਇਸ ਤਰ੍ਹਾਂ ਕੰਮ ਕਰਦੇ ਸੀ ਜਿਵੇਂ ਗਵਰਨਰ ਨਾ ਹੋ ਕੇ ਇੱਕ ਜਿਹੜੀ ਹੈ ਨਾ ਜੀ ਸੰਵਿਧਾਨਕ ਪੋਸਟ ਤੇ ਨਾ ਹੋਣ ਕਰਕੇ ਜਿਵੇਂ ਕੋਈ ਬਾਹੂਬਲੀ ਹੋਵੇ।
ਪਾਰਟੀ ਦੇ ਵਰਕਰ ਹੋਣ। ਜੀ।
ਜੇ ਕਿਤੇ ਮਾੜੀ ਮੋਟੀ ਗੱਲ ਹੋਣੀ ਤੇ ਉੱਥੇ ਜਾ ਕੇ ਆਪਣੇ ਆਪ ਜਾ ਕੇ ਚੱਲ ਜਾਂਦੇ ਵੀ ਮੈਂ ਖੜਾ ਇੱਥੇ, ਕੀ ਕਰੋਗੇ, ਚਾਹੇ ਉਹ ਯੂਨੀਵਰਸਿਟੀ ਹੁੰਦੀ, ਚਾਹੇ ਉਹ ਕਾਲਜ ਹੁੰਦਾ, ਚਾਹੇ ਉਹ ਕੋਈ ਗੱਲ ਹੋਰ ਹੁੰਦੀ।
ਹੂੰ ਹੂੰ
ਅਚਨਚੇਤ ਫਿਰ ਜਦੋਂ ਦੇਖਿਆ ਵੀ ਇਹ ਬੰਦਾ ਪਰਖ ਤੇ ਪੂਰਾ ਉਤਰਦਾ ਹੈ, ਤਾਂ ਫਿਰ ਨਰਿੰਦਰ ਮੋਦੀ ਸਾਹਿਬ ਨੇ ਇਹਨਾਂ ਨੂੰ ਉਪ ਰਾਸ਼ਟਰਪਤੀ ਲਈ ਉਮੀਦਵਾਰ ਬਣਾ ਲਿਆ।
ਜੀ, ਜੀ।
ਤੁਹਾਡੇ ਯਾਦ ਹੋਣਾ ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਉਦੋਂ ਡਿਸਕਸ ਕੀਤਾ ਸੀ ਕਿ ਬਾਕੀ ਲੋਕ ਤਾਂ ਵੋਟਾਂ ਪਾਉਣ ਜਾਂ ਨਾ ਪਾਉਣ, ਸਾਨੂੰ ਉਹਨਾਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਤੇ ਨਾ ਹੀ ਅਸੀਂ ਉਹਨਾਂ ਨੂੰ ਡਿਸਕਸ ਕਰ ਕੀਤਾ ਹੈ।
ਜੀ, ਹੂੰ ਹੂੰ
ਪਰ ਬੀਬੀ ਮਮਤਾ ਬੈਨਰਜੀ ਦੀ ਪਾਰਟੀ ਨੇ ਇਹਨਾਂ ਦੀ ਹਮਾਇਤ ਕਿਉਂ ਕਰਤੀ ਸੀ, ਜਿਹਨੂੰ ਇੰਨਾ ਤੰਗ ਕੀਤਾ ਸੀ?
ਹੂੰ ਹੂੰ
ਤੇ ਉਦੋਂ ਫਿਰ ਆਪਾਂ ਇਹੀ ਨਤੀਜਾ ਕੱਢਿਆ ਸੀ ਕਿ ਸ਼ਾਇਦ ਬੀਬੀ ਮਮਤਾ ਬੈਨਰਜੀ ਕਹਿੰਦੀ ਹੋਵੇ ਵੀ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋ ਛੁੱਟੀ।
ਹਾਂ, ਬਿਲਕੁਲ ਬਿਲਕੁਲ।
ਤੇ ਉਹ ਗੱਲ ਉਹ ਗੱਲ ਲਗਭਗ ਠੀਕ ਹੋ ਗਈ ਹੈ, ਕਿਉਂਕਿ ਇਹਨਾਂ ਬਾਰੇ ਇਹ ਵੀ ਮਸ਼ਹੂਰ ਸੀ ਕਿ ਇਹ ਰਾਸ਼ਟਰਪਤੀ ਬਣਨ ਦੇ ਵੀ ਇਸ਼ਕ ਸੀ।
ਹੂੰ ਹੂੰ ਠੀਕ ਹੈ ਜੀ।
ਔਰ ਆਪੋਜੀਸ਼ਨ ਵੱਲੋਂ ਇਹਨਾਂ ਤੇ ਦੋਸ਼ ਲੱਗਦਾ ਰਿਹਾ ਕਿ ਇਹ ਜਿਹੜੇ ਹੈਗੇ ਸੱਜਣੇ ਸ਼੍ਰੀਮਾਨ ਇੱਕ ਤਰਫਾ ਕੰਮ ਕਰਦੇ ਆ, ਇਹ ਆਪੋਜੀਸ਼ਨ ਪ੍ਰਤੀ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ।
ਜੀ। ਹੂੰ ਹੂੰ ਠੀਕ ਹੈ ਜੀ।
ਔਰ ਭਾਰਤ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਸੀ ਜਦੋਂ ਰਾਜ ਸਭਾ ਦੇ ਸਭਾਪਤੀ ਵਜੋਂ ਇਹਨਾਂ ਨੂੰ ਹਟਾਉਣ ਵਾਸਤੇ ਇੱਕ ਜਿਹੜਾ ਹੈਗਾ ਬੇਵਿਸ਼ਵਾਸੀ ਮਤਾ ਵੀ ਲਿਆਂਦਾ ਗਿਆ ਸੀ, ਲੇਕਿਨ ਤਕਨੀਕੀ ਕਾਰਨਾਂ ਕਰਕੇ ਉਹ ਮਤਾ ਰੱਦ ਹੋ ਗਿਆ ਸੀ।
ਜੀ ਹੂੰ ਹੂੰ ਜੀ।
ਔਰ ਹੁਣ ਇਹ ਜਿਹੜੇ ਹੈਗੇ ਆ, ਕਿਉਂਕਿ ਸਭ ਦੇ ਮਤਲਬ ਜਿਵੇਂ ਹੁੰਦੇ ਵੀ ਸਾਰਿਆਂ ਦੇ ਹੀ ਅਸੀਂ ਤਾਂ ਹਰਮਨ ਪਿਆਰੇ ਹਾਂ।
ਹੂੰ ਹੂੰ।
ਜਿੱਥੋਂ ਤੱਕ ਇਹਨਾਂ ਦੇ ਸਰੀਰਕ ਵਿਵਸਥਾ ਦਾ ਸੰਬੰਧ ਹੈ ਦਾਨੇਵਾਲੀਆ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਇਹ ਬਿਮਾਰ ਹੋਣਗੇ, ਕਿਉਂਕਿ ਕੱਲ ਇਹਨਾਂ ਨੇ ਇੱਕ ਦੁਪਹਿਰੇ ਮੀਟਿੰਗ ਕੀਤੀ ਹੈ, ਜਿਹੜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਜਿਹੜੇ ਹੈ ਜੈਰਾਮ ਰਮੇਸ਼ ਵੀ ਸੀਗੇ ਕਾਂਗਰਸ ਪਾਰਟੀ ਦੇ ਤੇ ਕੁਝ ਹੋਰ ਲੋਕ ਵੀ ਸੀ, ਕਿਰਨ ਰਿਜੀਜੂ ਜਿਹੜੇ ਸਾਡੇ ਪਾਰਲੀਮਾਨੀ ਅਫੇਅਰਸ ਦੇ ਮਿਨਿਸਟਰ ਆ ਉਹ ਵੀ ਸੀਗੇ, ਔਰ ਨਾਲ ਹੀ ਜੇ ਆਪਾਂ ਦੇਖੀਏ ਤਾਂ ਜਿਹੜੇ ਜੇਪੀ ਨੱਡਾ ਸਾਹਿਬ ਹੈ ਬੀਜੇਪੀ ਦੇ ਪ੍ਰਧਾਨ, ਉਹ ਵੀ ਸੀਗੇ।
ਜੀ। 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 ਜੀ।
ਤਾਂ ਮੈਂ ਰਮੇਸ਼ ਉਹਨਾਂ ਨੂੰ ਸੁਣਿਆ, ਜੈਪਾਲ ਰਮੇਸ਼ ਹੋਰਾਂ ਨੂੰ, ਉਹ ਕਹਿੰਦੇ ਅਸੀਂ ਸਾਰਾ ਦਿਨ ਇਕੱਠੇ ਰਹੇ ਤੇ ਇਹਨਾਂ ਨੇ ਸ਼ਾਮ ਨੂੰ ਫਿਰ ਇੱਕ ਗੱਲ ਕਹਿਤੀ ਸੀ ਕਿ ਸ਼ਾਮ ਨੂੰ ਆਪਾਂ ਦੁਬਾਰਾ ਮੀਟਿੰਗ ਫੇਰ ਕਰਾਂਗੇ।
ਜੀ।
ਉਹ ਚਾਰ ਸਾਢੇ ਚਾਰ ਵਜੇ ਮੀਟਿੰਗ ਹੋਣੀ ਸੀ। ਉਹ ਕਹਿੰਦੇ ਅਸੀਂ ਸਾਰੇ ਲੋਕ ਉਸ ਮੀਟਿੰਗ ਦੇ ਵਿੱਚ ਚਲੇ ਗਏ ਹਾਂ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਦੋਨੇ ਪ੍ਰਤੀਨਿਧ, ਨਾ ਤਾਂ ਨੱਡਾ ਸਾਹਿਬ ਆਏ ਤੇ ਨਾ ਹੀ ਰਿਜੀਜੂ ਸਾਹਿਬ ਆਏ ਹੈ।
ਹੂੰ ਹੂੰ। ਜੀ। ਜੀ।
ਕਹਿੰਦੇ ਉਸ ਵੇਲੇ ਕਾਫੀ ਖਫਾ ਸੀ। ਗੱਲ ਤੁਸੀਂ ਪਹਿਲਾਂ ਕਰ ਚੁੱਕੇ ਹੋ ਕਿ ਜਿਹੜੀ ਸ਼ਿਵਰਾਜ ਸਿੰਘ ਚੌਹਾਨ ਨੂੰ ਪੁੱਛਦੇ ਦੱਸੋ ਤੁਸੀਂ ਕਿਸਾਨਾਂ ਵਾਸਤੇ ਵਾਅਦਾ ਕੀਤਾ ਸੀ ਕਿ ਨਹੀਂ ਕੀਤਾ ਸੀ, ਇਹ ਗੱਲ ਆਪਦੀ ਥਾਂ ਦੇ ਉੱਤੇ ਹੈ।
ਜੀ। ਹੂੰ ਹੂੰ।
ਪਰ ਕੱਲ ਜਦੋਂ ਰਾਜ ਸਭਾ 'ਚ ਖੱਪਖਾਨਾ ਪੂਰਾ ਪੈ ਰਿਹਾ ਸੀ ਨਾ, ਇੱਕ ਗੱਲ ਇਹ ਨੋਟ ਕਰਨ ਵਾਲੀ ਹੈ, ਤੁਸੀਂ ਦੇਖੋ ਕੱਢ ਕੇ, ਜਦੋਂ ਤੁਸੀਂ ਕੱਢ ਕੇ ਦੇਖੋਗੇ ਨਾ, ਤੁਸੀਂ ਕੱਲ ਜਿਹੜੀ ਉੱਥੇ ਜਿਹੜੀ ਕਾਰਵਾਈ ਹੈ ਰਾਜ ਸਭਾ ਦੀ, ਤੁਹਾਨੂੰ ਸਪਸ਼ਟ ਦਿਖੂਗਾ ਉਹਦੇ ਤੇ।
ਜੀ। ਹਾਂਜੀ ਹਾਂਜੀ। ਜੀ।
ਜਦੋਂ ਉੱਥੇ ਖੱਪਖਾਨਾ ਪੈ ਰਿਹਾ ਸੀ, ਰੌਲਾ ਪੈ ਰਿਹਾ ਸੀ, ਤਾਂ ਇਹਨਾਂ ਇਹ ਤਾਂ ਬੋਲੇ ਨਹੀਂ, ਆਪਣੀ ਚੇਅਰ ਦੇ ਉੱਤੇ ਬੈਠੇ ਸੀ, ਟਿਕਾਉਂਦੇ ਰਹੇ ਕਿ ਦੋਨੇ ਧਿਰਾਂ ਟਿਕ ਜਾਣ ਟਿਕ ਜਾਣ।
ਹੂੰ ਹੂੰ।
ਤੇ ਫਿਰ ਜੇਪੀ ਨੱਡਾ ਸਾਹਿਬ ਬੋਲੇ ਸੀ, ਉਹ ਕਹਿੰਦੇ ਵੀ ਇਹ ਜੋ ਕੁਝ ਤੁਸੀਂ ਬੋਲ ਰਹੇ ਹੋ ਇਹ ਰਿਕਾਰਡ ਨਹੀਂ ਕੀਤਾ ਜਾਣਾ, ਇਹ ਰਿਕਾਰਡ ਨੇ ਇਹ ਇਹ ਰਿਕਾਰਡ ਨਹੀਂ ਹੋ ਰਿਹਾ, ਲੇਕਿਨ ਮੈਂ ਜੋ ਕੁਝ ਬੋਲੂੰਗਾ ਉਹ ਰਿਕਾਰਡ ਹੋਊਗਾ।
ਜੀ। ਜੀ। ਅੱਛਾ। ਹਾਂ।
ਜਾਂ ਮੈਂ ਮੈਂ ਹਾਂ ਜਿਹੜਾ ਮੈਂ ਜੋ ਕੁਝ ਬੋਲਦਾ ਉਹ ਰਿਕਾਰਡ ਹੋ ਰਿਹਾ।
ਇਹ ਤਾਂ ਬੜਾ ਧੱਕੇ ਵਾਲੀ ਗੱਲ ਹੈ ਫਿਰ। ਹੂੰ।
ਇਹਦੇ ਤੋਂ ਮੇਰਾ ਖਿਆਲ ਆ ਵੀ ਇਹਨਾਂ ਨੇ ਵੱਟ ਜਾ ਵੀ ਕੀਤਾ ਸੀ ਵੀ ਇਹ ਕੀ ਗੱਲ।
ਜੀ।
ਮੇਰੇ ਖਿਆਲ ਮੁਤਾਬਕ ਉਦੋਂ ਹੀ, ਕਿਉਂਕਿ ਇਹ ਇਸ ਗੱਲ ਤੇ ਵੀ ਖਫਾ ਸੀ, ਕੱਲ ਇਹਨਾਂ ਨੇ ਕਿਹਾ ਵੀ ਸੀ ਕਿ ਮੈਂ ਬੜਾ ਦੁਖੀ ਹਾਂ ਕਿ ਰਾਜ ਸਭਾ ਦੇ ਵਿੱਚ ਮੈਂਬਰ ਸਾਹਿਬਾਨ ਆ ਜਿਹੜੇ ਉਹ ਠੀਕ ਤਰੀਕੇ ਨਾਲ ਕੰਮ ਨਹੀਂ ਕਰਦੇ।
ਹਾਂ। ਜੀ।
ਉਹਨਾਂ ਨੇ ਕਿਉਂਕਿ ਬੋਲਣ ਵਾਸਤੇ ਮੱਲਿਕਾਰਜੁਨ ਖੜਗੇ ਨੂੰ ਟਾਈਮ ਵੀ ਦਿੱਤਾ ਸੀ ਤੇ ਮੱਲਿਕਾਰਜੁਨ ਖੜਗੇ ਨੇ ਜਿਵੇਂ ਬਿੱਕ ਲਾਹੀ ਹੈ ਸਰਕਾਰ ਦੀ, ਮੇਰਾ ਖਿਆਲ ਸਭ ਤੋਂ ਵੱਡਾ ਕਾਰਨ ਉਹੀ ਹੋਇਆ।
ਹੂੰ ਹੂੰ। ਜੀ। ਹੂੰ ਹੂੰ।
ਆਪਾਂ ਪੁਸ਼ਟੀ ਤਾਂ ਨਹੀਂ ਕਰਦੇ, ਲੇਕਿਨ ਮੈਂ ਇੱਕ ਕਿਸੇ ਸੱਜਣ ਨੂੰ ਸੁਣ ਰਿਹਾ ਸੀ, ਕਿਸੇ ਸੀਨੀਅਰ ਜਰਨਲਿਸਟ ਨੂੰ, ਉਹ ਕਹਿ ਰਿਹਾ ਸੀ ਕਿ ਅਸਲ ਦੇ ਵਿੱਚ ਇਹਨਾਂ ਦਾ ਅਸਤੀਫਾ ਲਿਖਿਆ ਗਿਆ, ਉਹ ਲਿਖ ਕੇ ਫਿਰ ਕਿਸੇ ਮਹਾਮਹਿਮ ਕੋਲੇ ਪਹੁੰਚਾਇਆ ਗਿਆ, ਮਹਾਮਹਿਮ ਨੇ ਫਿਰ ਉਹਦੇ ਤੇ ਜਿਹੜੀ ਹੈਗੀ ਸਹੀ ਪਾਈ ਗਈ ਤੇ ਫਿਰ ਉਹ ਅਸਤੀਫਾ ਜਿਹੜਾ ਇਹਨਾਂ ਕੋਲੇ ਭੇਜ ਦਿੱਤਾ ਗਿਆ ਰਾਤ ਨੂੰ, ਤੇ ਰਾਤ ਨੂੰ ਕਿਹਾ ਵੀ ਚੁੱਪ ਚੁੱਪ ਕਰਕੇ ਦਸਤਖਤ ਕਰ ਦਿਓ, ਤੇ ਨਾਲ ਇੱਕ ਹੁਕਮ ਵੀ ਦਿੱਤਾ ਸੀ ਕਿ ਰਾਜ ਸਭਾ ਵਾਲਾ ਜਿਹੜਾ ਹੈਗਾ ਤੁਹਾਡਾ ਅਕਾਊਂਟ ਸੋਸ਼ਲ ਮੀਡੀਆ ਵਾਲਾ, ਉਹਦੇ ਤੇ ਉਹਦੇ ਤੇ ਵੀ ਪਾ ਦਿਓ ਕਿ ਮੈਂ ਬਿਮਾਰ ਹੋ ਗਿਆ ਤੇ ਮੈਂ ਭਾਈ ਛੱਡ ਰਿਹਾ।
ਜੀ। ਹੂੰ। ਜੀ। ਹੂੰ। ਠੀਕ ਹੈ ਵੀ ਤੁਸੀਂ ਆਪਦੇ ਦਸਤਖਤ ਕਰ ਦਿਓ। ਹਾਂ। ਜੀ। ਹਾਂ। ਜੀ।
ਤੇ ਉਹ ਫਿਰ ਉਹਨਾਂ ਨੇ ਉਹੀ ਕਹਿਣਾ ਸੀਗਾ, ਕਿਉਂਕਿ ਜੇ ਉਹ ਨਾ ਕਰਦੇ ਤਾਂ ਬਹੁਮਤ ਸੀ ਉਹਨਾਂ ਦਾ, ਵੈਸੇ ਹਟਾ ਦਿੰਦੇ।
ਹੂੰ ਹੂੰ।
ਤੇ ਉਹਨਾਂ ਨੇ ਫਿਰ ਉਹ ਆਪਣਾ ਅਸਤੀਫਾ ਜਿਹੜਾ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ, ਰਾਜ ਸਭਾ ਦੇ ਅਹੁਦੇ ਤੋਂ ਉਹ ਦੇ ਦਿੱਤਾ ਹੈ।
ਹੂੰ ਹੂੰ ਹੂੰ। ਜੀ।
ਤੇ ਹੁਣ ਉਹ ਮਹਾਮਹਿਮ
ਨਹੀਂ ਰਹੇ।
ਰਾਸ਼ਟਰਪਤੀ ਸਾਹਿਬ ਆਪਣੀ ਦ੍ਰੋਪਦੀ ਮੁਰਮੂ ਹੋਰਾਂ ਨੇ, ਉਹ ਪ੍ਰਵਾਨ ਕਰ ਲਿਆ।
ਹਾਂ ਜੀ।
ਪਰ ਅਗਲੀ ਗੱਲ ਤੁਸੀਂ ਦੇਖੋ ਕਿ ਜਿਸ ਢੰਗ ਦੇ ਨਾਲ ਮੋਦੀ ਸਾਹਿਬ ਨੇ ਕਿਹਾ ਕਿ ਜੀ ਮੈਂ ਆਸ ਕਰਦਾ, ਗੁਜ਼ਾਰਿਸ਼ ਕਰਦਾ, ਦੁਆ ਕਰਦਾ ਕਿ ਉਹ ਜਲਦੀ ਸਿਹਤਯਾਬ ਹੋਣ, ਆਪਣਾ ਇਲਾਜ ਕਰਵਾਉਣ।
ਹੂੰ।
ਇਹਦੇ ਨਾਲ ਇਹ ਵੀ ਦੇਖੀਏ ਆਮ ਤੌਰ ਦੇ ਉੱਤੇ ਵੀ ਜੇ ਕੋਈ ਬੰਦਾ ਰੁੱਸ ਜੇ ਤੇ ਉਹਨੂੰ ਮਨਾਉਣ ਵਾਸਤੇ ਕੁਝ ਯਤਨ ਕੀਤੇ ਜਾਂਦੇ ਹੈ।
ਬਿਲਕੁਲ।
ਕੇਜਰੀਵਾਲ ਨੂੰ ਬਹੁਤ ਸਖਤ ਮਤਲਬ ਜਿਹੜਾ ਹੈਗਾ ਪ੍ਰਬੰਧਕ ਮੰਨਿਆ ਜਾਂਦਾ ਹੈ।
ਹੂੰ ਹੂੰ।
ਭਗਵੰਤ ਮਾਨ ਵੀ ਜਿਹੜੇ ਉਹ ਲਕੀਰ ਦੇ ਫਕੀਰ ਹੈ। ਆਮ ਆਦਮੀ ਪਾਰਟੀ ਦੇ ਵਿੱਚ ਤਾਂ ਜਿਹਨੇ ਮਾੜੀ ਜੀ ਮਤਲਬ ਉਹ ਹਾਂ ਮਾੜੀ ਜੀ ਮਤਲਬ ਜਿਹਨੇ ਸਾਹ ਥੋੜਾ ਜਿਹਾ ਜੇ ਉਹਨਾਂ ਨੇ ਲੰਬਾ ਵੀ ਲੈ ਲਿਆ, ਲੰਬਾ ਲੈ ਲਿਆ ਜਾਂ ਉੱਚਾ ਲੈ ਲਿਆ, ਤੇ ਉਹਦਾ ਨਤੀਜਾ ਵੀ ਉਹਨੂੰ ਨਾਲ ਦੀ ਨਾਲ ਕੱਢ ਦਿੰਦੇ, ਇੱਥੇ ਵਜ਼ੀਰ ਕਿੰਨੇ ਕੱਢਤੇ।
ਜੀ। ਗੱਲ ਕੀਤੀ ਨਹੀਂ, ਉੱਚਾ ਲੈ ਲਿਆ। ਹੂੰ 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 ਹੂੰ।
ਲੇਕਿਨ ਜਦੋਂ ਆ ਬੀਬੀ ਗਗਨ ਅਨਮੋਲ ਨੇ ਅਸਤੀਫਾ ਦਿੱਤਾ ਹੈ ਤੇ ਤੁਸੀਂ ਦੇਖੋ ਮਨਾਉਣ ਵਾਸਤੇ ਪਏ ਉਹਨਾਂ ਦੇ ਘਰੇ ਗਏ ਹੈ, ਅਮਨ ਅਰੋੜਾ ਅਮਨ ਅਰੋੜਾ ਸਾਹਿਬ ਪ੍ਰਧਾਨ ਸਾਹਿਬ ਗਏ ਹੈ।
ਜੀ। ਅਮਨ ਅਰੋੜਾ। ਹੂੰ ਹੂੰ।
ਤੇ ਉਹ ਤੋਂ ਪਹਿਲਾਂ ਭਗਵੰਤ ਮਾਨ ਹੋਰਾਂ ਨੇ ਵੀ ਇਹ ਕਹਿਤਾ ਸੀ ਕਿ ਇਹਦਾ ਫੈਸਲਾ ਕਮੇਟੀ ਕਰੂਗੀ, ਪਾਰਟੀ ਦੇ ਵਿੱਚ ਬੈਠ ਕੇ ਇਹਦੀ ਗੱਲ ਕਰਾਂਗੇ, ਤੇ ਉਹਨਾਂ ਨੂੰ ਮਨਾਇਆ ਗਿਆ ਕਿ ਬੀਬਾ ਜੀ ਤੁਸੀਂ ਅਸਤੀਫਾ ਜਿਹੜਾ ਦਿੱਤਾ ਉਹਦਾ ਉਹ ਵਾਪਸ ਲੈ ਲਓ, ਤੇ ਉਹਨਾਂ ਨੇ ਕਿਹਾ ਚਲੋ ਠੀਕ ਹੈ, ਆਪਦੀਆਂ ਸ਼ਰਤਾਂ ਮਨਵਾ ਕੇ ਉਹ ਬੀਬੀ ਨੇ ਵਾਪਸ ਲੈ ਲਿਆ।
ਜੀ। ਹੂੰ। ਜੀ। ਹੂੰ ਹੂੰ।
ਲੇਕਿਨ ਇੱਥੇ ਜਦੋਂ ਮਤਲਬ ਕੋਈ ਬੰਦਾ ਬਿਮਾਰ ਹੋ ਜਾਏ, ਜੇ ਬਿਮਾਰੀ ਦੀ ਵਜ੍ਹਾ ਕਾਰਨ ਉਹ ਛੱਡਦਾ ਹੈ ਤੇ ਉਹਨੂੰ ਕੋਈ ਮਨਾਉਣ ਨਾ ਆਵੇ, ਇਹਦਾ ਮਤਲਬ ਬਿਮਾਰੀ ਜਿਹੜੀ ਹੈ ਉਹ ਸਰੀਰਕ ਨਹੀਂ, ਉਹ ਸਿਆਸੀ ਬਿਮਾਰੀ ਹੈ।
ਜੀ।
ਜੀ
ਜੀ। ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਧਨਖੜ ਸਾਹਿਬ ਔਖੇ ਹੋ ਗਏ ਤੇ ਨੱਡਾ ਸਾਹਿਬ ਕਹਿੰਦੇ ਵੀ ਜੋ ਅਸੀਂ ਬੋਲਾਂਗੇ, ਇਹਦਾ ਮਤਲਬ ਇਹ ਹੈ ਤੇ ਫਿਰ ਜਿਹੜਾ ਰਾਹੁਲ ਗਾਂਧੀ ਕਹਿੰਦਾ ਵੀ ਇੱਥੇ ਬੋਲਣ ਦਾ ਕਿਸੇ ਨੂੰ ਸਮਾਂ ਹੀ ਨਹੀਂ ਦਿੱਤਾ ਜਾਂਦਾ ਕਹਿੰਦਾ।
ਨਹੀਂ, ਰਾਹੁਲ ਗਾਂਧੀ ਠੀਕ ਕਹਿੰਦਾ। ਜੇ ਤੁਸੀਂ ਦੇਖੋ ਕਿ ਜਿਹੜੇ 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 ਆਪਣੇ ਖਫਾ ਨਹੀਂ ਹੋਏ, ਜਿਹੜੇ ਖੜਗੇ ਸਾਹਿਬ ਆ, ਖੜਗੇ ਸਾਹਿਬ ਨੇ ਸਰਕਾਰ ਨੂੰ ਐਕਸਪੋਜ਼ ਕੀਤਾ ਹੈ, ਸਰਕਾਰ ਦੇ ਉੱਤੇ ਅਟੈਕ ਕੀਤੇ ਹੈ, ਸਰਕਾਰ ਨੂੰ ਬਹੁਤ ਬੁਰੀ ਤਰ੍ਹਾਂ ਜਿਹੜੇ ਰਾਜ ਸਭਾ ਦੇ ਵਿੱਚ, ਕਿਉਂਕਿ ਰਾਜ ਸਭਾ ਚ ਵਿਰੋਧੀ ਧਿਰ ਦੇ ਆਗੂ ਹੈ, ਉੱਥੇ ਉਹਨਾਂ ਨੂੰ ਮੌਕਾ ਦਿੱਤਾ।
ਹੂੰ। ਹਾਂ। ਜੀ। ਹੂੰ ਹੂੰ। ਜੀ।
ਮੇਰਾ ਖਿਆਲ ਹੈ ਕਾਰਨ ਇਹ ਵੀ ਹੋ ਸਕਦਾ ਧਨਖੜ ਸਾਹਿਬ ਦਾ, ਕਿਉਂਕਿ ਰਾਜ ਸਭਾ 'ਚ ਵਿਰੋਧੀ ਧਿਰ ਦੇ ਆਗੂ ਨੂੰ ਬੋਲਣ ਦਾ ਮੌਕਾ ਮਿਲ ਗਿਆ, ਲੇਕਿਨ ਲੋਕ ਸਭਾ ਦੇ ਵਿੱਚ ਨਿਯਮ ਹੈਗਾ, ਕਾਇਦਾ ਹੈਗਾ ਕਿ ਜਦੋਂ ਵਿਰੋਧੀ ਧਿਰ ਦਾ ਆਗੂ ਬੋਲਣਾ ਚਾਹਵੇ ਉਹਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ ਹੈ।
ਹੂੰ ਜੀ। ਜੀ।
ਲੇਕਿਨ ਵਿਰੋਧੀ ਧਿਰ ਦਾ ਜਿਹੜਾ ਲੀਡਰ ਹੈ ਉਹ ਉੱਠ ਕੇ ਖੜਾ ਹੋ ਗਿਆ ਤੇ ਉਹਨੂੰ ਬੋਲਣ ਲਈ ਸਮਾਂ ਨਾ ਦਿੱਤਾ ਜਾਵੇ।
ਜੀ।
ਤੁਸੀਂ ਨਹੀਂ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਇਹ ਖੁਦ ਰਾਹੁਲ ਗਾਂਧੀ ਕਹਿ ਰਿਹਾ।
ਹੂੰ।
ਤੇ ਰਾਹੁਲ ਗਾਂਧੀ ਨੂੰ ਸਮਾਂ ਨਾ ਦੇਣ ਦਾ ਮਤਲਬ ਇਹੀ ਸੀ ਕਿ ਰਾਹੁਲ ਗਾਂਧੀ ਨੇ ਫਿਰ ਸੰਧੂਰ ਵਾਲਾ ਮਾਮਲਾ ਵੀ ਉਠਾਉਣਾ ਸੀ।
ਜੀ ਜੀ। ਹਾਂ ਬਿਲਕੁਲ।
ਰਾਹੁਲ ਗਾਂਧੀ ਨੇ ਜਿਹੜੇ ਟਰੰਪ ਸਾਹਿਬ ਨੇ ਗਈ ਕਿਹਾ ਕਿ ਜਿਹੜੇ ਹੈਗੇ ਆ ਪੰਜ ਜਿਹੜੇ ਸਾਡੇ ਜੈਟ ਤਬਾਹ, ਉਹਨਾਂ ਨੇ ਕਿਹਾ ਤਬਾਹ ਹੋ ਗਏ, ਅਸੀਂ ਨਹੀਂ ਕਹਿੰਦੇ, ਉਹਨਾਂ ਨੇ ਕਿਹਾ ਉਹਨਾਂ ਨੇ, ਔਰ ਉਹਨਾਂ ਨੇ ਬਿਲਕੁਲ ਜਿਹੜਾ ਹੈਗਾ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਇਹ ਗੱਲਾਂ ਕਹੀਆਂ ਵੀ ਹੈ।
ਹੂੰ ਹੂੰ। ਹਾਂ ਹਾਂ। ਜੀ।
ਤਾਂ ਜ਼ਰੂਰੀ ਸੀ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਆਪੋਜੀਸ਼ਨ ਦੇ ਲੀਡਰ ਉਠਾਉਂਦੇ।
ਜੀ।
ਵੈਸੇ ਵੀ ਇੰਡੀਆ ਗੱਠਜੋੜ ਦੀ ਜਿਹੜੀ ਮੀਟਿੰਗ ਹੋ ਚੁੱਕੀ ਹੈ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕੁਝ ਮਾਮਲੇ ਕੀਤੇ ਸੀ ਕਿ ਵੀ ਹਾਂ ਅਸੀਂ ਇਹ ਮਾਮਲੇ ਉਠਾਵਾਂਗੇ, ਔਰ ਬੜੀ ਕੋਸ਼ਿਸ਼ ਕੀਤੀ ਸੀ, ਇਹ ਗੱਲ ਕਹੀ ਸੀ ਕਿ ਇੰਡੀਆ ਗੱਠਜੋੜ ਜਿਹੜਾ ਹੈਗਾ ਖਿੰਡ ਪੁੱਟ ਗਿਆ।
ਹਾਂਜੀ। ਜੀ।
ਉਹਦੇ 'ਚ ਠੀਕ ਹੈ ਕਿ ਜਿਹੜੇ ਕੇਜਰੀਵਾਲ ਸਾਹਿਬ ਦੀ ਪਾਰਟੀ, ਆਮ ਆਦਮੀ ਪਾਰਟੀ ਵਾਲੇ ਨਹੀਂ ਗਏ, ਲੇਕਿਨ ਬਾਕੀ ਤਾਂ ਕਿਸੇ ਨੇ ਨਾਤਾ ਨਹੀਂ ਤੋੜਿਆ।
ਜੀ ਬਿਲਕੁਲ ਜੀ।
ਬਾਕੀ ਤਾਂ ਸਾਰੇ ਇਸ ਗੱਲ ਤੇ ਖੜੋਤੇ ਕਿ ਹਾਂ ਠੀਕ ਹੈ ਜੀ, ਕੋਈ ਗੱਲ ਨਹੀਂ। ਰਾਹੁਲ ਗਾਂਧੀ ਨੇ ਇੱਕ ਇੱਕ ਫੋਨ ਕੀਤਾ ਔਰ ਫੋਨ ਦੇ ਉੱਤੇ ਸਾਰੇ ਬੰਦੇ ਜੁੜ ਗਏ, ਕਿਉਂਕਿ ਵਰਚੁਅਲ ਮੀਟਿੰਗ ਹੋਈ ਸੀ, ਆਨਲਾਈਨ ਮੀਟਿੰਗ ਹੋਈ ਸੀ ਤੇ ਸਾਰਿਆਂ ਨੇ ਗੱਲ ਕੀਤੀ ਹੈ।
ਹੂੰ ਹੂੰ ਜੀ।
ਜਿਹੜੀ ਸਹਿਮਤੀ ਹੋਈ ਹੈ, ਸਹਿਮਤੀ ਵੀ ਇਸ ਗੱਲ ਦੇ ਉੱਤੇ ਹੋਈ ਸੀ ਕਿ ਆਹ ਮਾਮਲੇ ਆਪਾਂ ਸਾਰੇ ਜਿਹੜੇ ਹੈਗੇ ਆ ਉਹ ਪੂਰੇ ਯਕ ਮੁਸ਼ਤ ਤਰੀਕੇ ਨਾਲ ਉਠਾਉਣੇ।
ਜੀ।
ਕੱਲ੍ਹ ਦਾ ਤੇ ਅੱਜ ਦਾ ਜੇ ਆਪਾਂ ਦੇਖੀਏ ਪਾਰਲੀਮੈਂਟ ਦਾ ਸੈਸ਼ਨ, ਤੇ ਤੁਸੀਂ ਦੇਖ ਲਓ ਉਹਦੇ ਵਿੱਚ ਕਿ ਉਹਨਾਂ ਨੇ ਫਿਰ ਉਹ ਮਾਮਲੇ ਪੂਰੇ ਉਠਾਏ ਹੈ ਔਰ ਉਠਾਉਣ 'ਚ ਕੋਈ ਉਹਨਾਂ ਨੇ ਕਸਰ ਬਾਕੀ ਨਹੀਂ ਛੱਡੀ।
ਹੂੰ ਹੂੰ ਜੀ।
ਇਸ ਲਈ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਉੱਥੇ ਵੀ ਕਿਉਂਕਿ ਬਹੁਤ ਸੰਮਤੀ ਹੈ, ਉੱਥੇ ਜਿਹੜੇ ਹੈਗੇ ਹੈ ਸਪੀਕਰ ਸਾਹਿਬ, ਸਪੀਕਰ ਸਾਹਿਬ ਵੀ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਆ, ਦੂਜੀ ਵਾਰੀ ਉਹਨਾਂ ਨੂੰ ਸਪੀਕਰ ਬਣਾਇਆ ਹੈ, ਇਕੱਲੇ ਜੁੜੇ ਹੋਏ ਨਹੀਂ, ਉਹ ਤਾਂ ਮਤਲਬ ਜਿਹੜੇ ਪੂਰੀ ਤਰ੍ਹਾਂ ਜੋ ਹੁਕਮ ਆਉਂਦਾ ਉਹਨੂੰ ਹੁਕਮ ਨੂੰ ਬਜਾਉਂਦੇ ਹੈ।
ਜੀ।
ਤੇ ਜੇ ਉਹ ਇਹ ਗੱਲ ਉੱਠ ਸਕਦੀ ਹੈ ਇਹਨਾਂ ਬਾਰੇ, ਧਨਖੜ ਸਾਹਿਬ ਬਾਰੇ ਵੀ, ਭਾਈ ਜੇ ਲੋਕ ਸਭਾ ਦੇ ਵਿੱਚ ਸਮਾਂ ਨਹੀਂ ਦਿੱਤਾ ਗਿਆ ਤੇ ਤੁਸੀਂ ਫਿਰ ਰਾਜ ਸਭਾ 'ਚ ਕਿਵੇਂ ਦੇਤਾ?
ਬਿਲਕੁਲ
ਰਾਜ ਸਭਾ ਦੇ ਵਿੱਚ ਤੁਸੀਂ ਬੋਲਣ ਤੋਂ ਮਤਲਬ ਇਹ ਖੜਗੇ ਸਾਹਿਬ ਨੂੰ ਰੋਕਣਾ ਸੀ, ਜਿਵੇਂ ਉਹਨਾਂ ਨੇ ਨਹੀਂ ਰੋਕਿਆ। ਪਰ ਨਾਲ ਨਾਲ ਜਿਹੜੀ ਵੱਡੀ ਗੱਲ ਇਹ ਹੈ ਜਿਹੜੀ ਕਹਿ ਦਿੱਤੀ ਇਹਨਾਂ ਨੇ ਆਪਣੇ ਨੇ ਨੱਡਾ ਸਾਹਿਬ ਨੇ, ਨੱਡਾ ਸਾਹਿਬ ਨੇ ਕਿ ਜੋ ਕੁਝ ਤੁਸੀਂ ਬੋਲ ਰਹੇ ਹੋ ਰਿਕਾਰਡ ਨਹੀਂ ਹੋਊਗਾ, ਜੋ ਮੈਂ ਬੋਲੂੰਗਾ ਰਿਕਾਰਡ ਹੋ ਰਿਹਾ ਹੈ।
ਜੀ। ਰਾਹੁਲ ਗਾਂਧੀ, ਹਾਂਜੀ, ਨੱਡਾ ਸਾਹਿਬ ਨੇ, ਹੂੰ ਹੂੰ ਜੀ।
ਤਾਂ ਇਹ ਤੋਂ ਤੁਹਾਨੂੰ ਵਾਲੀਆਂ ਸਭ ਅੰਦਾਜ਼ਾ ਲਾਉਣਾ ਕੋਈ ਬਹੁਤਾ ਔਖਾ ਨਹੀਂ ਹੈਗਾ ਵੀ ਗੱਲ ਕਿੱਧਰ ਨੂੰ ਜਾ ਰਹੀ ਹੈ, ਉਹਦਾ ਫਿਰ ਸਾਫ਼ ਹੀ ਹੈ, ਸਪਸ਼ਟ ਹੈ।
ਹਾਂ ਢਿੱਲੋਂ ਸਾਹਿਬ, ਵੈਸੇ ਇਹ ਤਾਂ ਫਿਰ ਸਿੱਧੀ ਗੱਲ ਹੋ ਗਈ ਵੀ ਆਪਾਂ ਗੱਲ ਕਰਦੇ ਹੁੰਦੇ ਕਿ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ, ਇਹਦਾ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਵੀ ਛਿੱਕੇ ਟੰਗ ਤੇ ਵੀ ਜਿਹੜੀ ਤੁਹਾਡੀ ਪਹੁੰਚ ਹੀ ਹੈ ਨਹੀਂ, ਜਿਹੜੀ ਹੱਥ 'ਚ ਤੁਹਾਡੇ ਪਾਵਰ ਹੀ ਹੈ ਨਹੀਂ, ਤੁਸੀਂ ਉਹ ਪਾਵਰਾਂ ਵੀ ਵਰਤੀ ਜਾਂਦੇ ਹੋ ਤੇ ਕੁਰਸੀ ਤੇ ਬੈਠਾ ਬੰਦਾ ਬਟੇਰੇ ਵਾਂਗੂ ਝਾਕੀ ਜਾਂਦਾ ਤੁਹਾਡੇ ਕੰਨੀ ਵੀ ਕਰੀ ਕੀ ਜਾਂਦੇ।
ਬਿਲਕੁਲ। ਤੁਹਾਡਾ ਕੀ ਖਿਆਲ ਹੈ ਜੀ, ਇਹਨਾਂ ਨੇ ਕਿਹੜਾ ਉਹ ਕੋਸ਼ਿਸ਼ ਛੱਡਤੀ, ਅਜੇ ਵੀ ਕੋਸ਼ਿਸ਼ ਜਾਰੀ ਹੈ।
ਹਾਂ ਹਾਂ
ਸੰਵਿਧਾਨ ਨੇ ਬਦਲਿਆ ਜਾਣਾ ਸੀ ਜੇ ਭਾਰਤੀ ਜਨਤਾ ਪਾਰਟੀ ਨੂੰ ਸਪਸ਼ਟ ਬਹੁਮਤ ਹੁੰਦਾ।
ਜੀ ਜੀ
ਉਹਨਾਂ ਨੂੰ ਜਿਹੜੀ ਆ ਦੋ ਹਜ਼ਾਰ ਚੌਵੀ ਵਾਲੀ ਇਲੈਕਸ਼ਨ ਹੋਈ ਹੈ ਤੇ ਸਪਸ਼ਟ ਬਹੁਮਤ ਨਹੀਂ ਸੀ ਮਿਲਿਆ।
ਬਿਲਕੁਲ ਜੀ।
ਔਰ ਇਹ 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 ਸਰਕਾਰ ਜਿਹੜੀ ਹੈਗੀ ਹੈ ਘੱਟ ਗਿਣਤੀ ਦੀ ਸਰਕਾਰ ਹੈ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਕੋਲੇ ਲੱਖ ਦਲ ਬਦਲੀਆਂ ਕਰਵਾ ਲੈਣ, ਕੁਝ ਵੀ ਕਰਵਾ ਲੈਣ, ਕੁਝ ਪਾਰਟੀਆਂ ਇਹਨਾਂ ਨੇ ਤੋੜੀਆਂ ਵੀ ਹੈ, ਲੇਕਿਨ ਇਹਨਾਂ ਦੇ ਕੋਲੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਬਹੁਮਤ ਨਹੀਂ ਹੈ।
ਜੀ।
ਔਰ ਇਹ ਸਰਕਾਰ ਜਿਹੜੀ ਹੈ ਦੋ ਵਿਸਾਖੀਆਂ ਤੇ ਟਿਕੀ ਹੋਈ ਹੈ, ਇੱਕ ਨਿਤੀਸ਼ ਕੁਮਾਰ ਹੋਰਾਂ ਦਾ ਜਨਤਾ ਦਲ ਯੂਨਾਈਟਿਡ ਤੇ ਦੂਜੀ ਜਿਹੜੀ ਹੈ ਟੀਡੀਪੀ, ਤੇਲਗੂ ਦੇਸ਼ਮ ਪਾਰਟੀ, ਜਿਹੜੀ ਨਾਇਡੂ ਸਾਹਿਬ ਦੀ ਪਾਰਟੀ ਹੈ, ਇਹ ਉਹਨਾਂ ਦੇ ਉੱਤੇ ਟਿਕੀ ਹੋਈ ਹੈ, ਜਿਹੜੀ ਉਹ ਜਿਹਨੂੰ ਆਪਾਂ ਵਿਸਾਖੀਆਂ ਕਹਿ ਦਿੰਦੇ ਆ ਵੈਸੇ ਸੱਭਿਅਕ ਭਾਸ਼ਾ 'ਚ।
ਜੀ। ਹੂੰ ਹੂੰ ਜੀ। ਜੀ।
ਤੇ ਜੇ ਆਪਾਂ ਹੇਠ ਪੰਜਾਬੀ 'ਚ ਗੱਲ ਕਰਨੀ ਹੋਵੇ, ਮਲਵਈ 'ਚ ਗੱਲ ਕਰਨੀ ਹੋਵੇ, ਕਿਸੇ ਬੰਦੇ ਦੀ ਜੇ ਲੱਤ ਕੱਟੀ ਜਾਵੇ ਤੇ ਉਹਨੂੰ ਤੁਰਨ ਵਾਸਤੇ ਫਿਰ ਉਹ ਜਿਹੜੇ ਖਰੌੜੀਆਂ ਲਾਈਆਂ ਹੁੰਦੀਆਂ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਖਰੌੜੀਆਂ ਤੇ ਖੜੀ ਹੈ।
ਹਾਂਜੀ ਹਾਂਜੀ
ਔਰ ਇਹ ਇਹ ਇਸ ਗੱਲ ਦੀ ਇਹ ਤਲਾਸ਼ ਦੇ ਵਿੱਚ ਹੈ, ਝਾਕ 'ਚ ਹੈ ਕਿ ਜਦੋਂ ਵੀ ਸਾਨੂੰ ਬਹੁਮਤ ਮਿਲ ਗਿਆ ਅਸੀਂ ਉਸ ਵੇਲੇ ਸੰਵਿਧਾਨ ਨੂੰ ਜਿਹੜਾ ਚੇਂਜ ਕਰ ਦਿਆਂਗੇ।
ਬਿਲਕੁਲ ਜੀ।
ਬਹੁਤ ਸਾਰੇ ਲੋਕ ਇਸ ਗੱਲ ਤੇ ਰੌਲਾ ਪਾਉਂਦੇ ਹੈ ਕਿ ਰਾਹੁਲ ਗਾਂਧੀ ਕੀ ਕਰੀ ਜਾਂਦਾ ਹੈ, ਐਵੇਂ ਕਿਤਾਬ ਜੀ ਚੱਕ ਕੇ ਤੁਰਿਆ ਫਿਰਦਾ ਕਿ ਸੰਵਿਧਾਨ ਬਚਾਓ। ਇੱਥੇ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਚਾਹੇ ਰਾਜਾ ਵੜਿੰਗ ਕਰਦਾ, ਚਾਹੇ ਪ੍ਰਤਾਪ ਸਿੰਘ ਬਾਜਵਾ ਕਰਦਾ, ਲੋਕ ਉਹਨਾਂ ਨੂੰ ਵੀ ਕ੍ਰਿਟੀਸਾਈਜ਼ ਕਰਦੇ ਹੈ।
ਹੂੰ ਹੂੰ ਜੀ ਜੀ ਜੀ।
ਪਰ ਯਾਦ ਰੱਖੋ, ਉਹ ਉਹਨਾਂ ਨੂੰ ਰੌਲਾ ਸਹੇ ਦਾ ਨਹੀਂ, ਰੌਲਾ ਪਹੇ ਦਾ।
ਪਹੇ ਦਾ, ਹਾਂਜੀ।
ਅੱਜ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਕੋਲੇ ਬਹੁਮਤ ਨਹੀਂ ਹੈ।
ਹੂੰ ਹੂੰ।
ਜਿੱਦਣ ਇਹਨਾਂ ਕੋਲੇ ਸਪਸ਼ਟ ਬਹੁਮਤ ਆ ਗਿਆ, ਇਹ ਹੋਰਾਂ ਜਿਹੜੀਆਂ ਖਰੌੜੀਆਂ ਦੀ ਮਦਦ ਦੇ ਨਾਲ ਸੰਵਿਧਾਨ ਨੂੰ ਵੀ ਚੇਂਜ ਕਰ ਦੇਣਗੇ। ਤੇ ਮੇਰੇ ਖਿਆਲ ਮੁਤਾਬਕ ਸੰਵਿਧਾਨ ਦੀ ਨੰਗੀ ਚਿੱਟੀ ਵਿਰੋਧਤਾ ਹੈ ਜਿਹੜੀ ਜੇ ਪਾਰਲੀਮੈਂਟ ਦੇ ਵਿੱਚ ਲੋਕ ਸਭਾ ਹੋਵੇ ਔਰ ਰਾਜ ਸਭਾ ਹੋਵੇ, ਅਧਿਕਾਰਤ ਕੌਣ ਹੁੰਦੇ ਆ?
ਜੀ। ਹੂੰ।
ਅਧਿਕਾਰਤ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਸਪੀਕਰ ਹੈ, ਔਰ ਰਾਜ ਸਭਾ ਦੇ ਵਿੱਚ ਚੇਅਰਪਰਸਨ ਹੈ, ਚੇਅਰਮੈਨ ਹੈ ਉਹਦਾ ਜਿਹੜਾ ਕਰਤਾ ਧਰਤਾ।
ਜੀ ਜੀ। ਜੀ।
ਉੱਥੇ ਜੋ ਸ਼ਬਦ ਬੋਲੇ ਜਾਂਦੇ, ਕਿਹਦਾ ਕੱਟਿਆ ਜਾਣਾ, ਕਿਹਦਾ ਨਹੀਂ ਕੱਟਿਆ ਜਾਣਾ, ਕਿਹਦਾ ਰਿਕਾਰਡ ਹੋਣਾ, ਕਿਹਦਾ ਨਹੀਂ ਹੋਣਾ, ਇਹ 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 ਏਕਾਧਿਕਾਰ ਜਿਹੜਾ ਹੈਗਾ ਇਹ ਮਾਨਯੋਗ ਉਪ ਰਾਸ਼ਟਰਪਤੀ ਜਿਹੜੇ ਰਾਜ ਸਭਾ ਦੇ ਚੇਅਰਪਰਸਨ ਹੁੰਦੇ ਆ ਉਹਨਾਂ ਦਾ, ਇਹ ਕਿਸੇ ਤੀਜੇ ਦਾ ਨਹੀਂ ਹੁੰਦਾ ਕਿ ਕਿਸੇ ਪਾਰਟੀ ਦਾ, ਰੂਲਿੰਗ ਪਾਰਟੀ ਦਾ ਪ੍ਰਧਾਨ ਕਹਿ ਦੇ ਕਿ ਉਹੀ ਰਿਕਾਰਡ ਹੋਊਗਾ ਜੋ ਮੈਂ ਕਹੂੰਗਾ।
ਨਹੀਂ ਹੋਣਾ, ਹਾਂਜੀ। ਜੀ ਜੀ।
ਤਾਂ ਇਹਦਾ ਇਹਦਾ ਮਤਲਬ ਆ ਵੀ ਸੰਵਿਧਾਨ ਫਿਰ ਅੱਧ ਪਚੱਧਾ ਦਾ ਹੋ ਹੀ ਗਿਆ ਨਾ।
ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ।
ਅੱਧ ਇਹ ਜਿਹੜੀ ਜਿਹੜੀ ਇਹਨਾਂ ਦੇ ਉੱਤੇ ਇੱਕ ਹੋਰ ਦੂਸ਼ਣਬਾਜ਼ੀ ਲੱਗਦੀ ਹੈ, ਇਲਜ਼ਾਮ ਲੱਗਦਾ ਹੈ, ਉਹ ਇਲਜ਼ਾਮ ਇਹ ਲੱਗਦਾ ਹੈ ਕਿ ਸੰਵਿਧਾਨਕ ਸੰਸਥਾਵਾਂ ਨੂੰ ਇਹਨਾਂ ਨੇ ਤਹਿਸ ਨਹਿਸ ਕਰਨਾ ਸ਼ੁਰੂ ਕਰ ਦਿੱਤਾ ਹੈ।
ਹੂੰ ਹੂੰ ਹੂੰ।
ਕਿੰਨੀਆਂ ਇਲੈਕਸ਼ਨ ਕਮਿਸ਼ਨ ਅੱਜ ਕੱਲ੍ਹ ਕੀ ਕਰਦਾ ਹੈ?
ਬਿਲਕੁਲ ਜੀ।
ਇਲੈਕਸ਼ਨ ਕਮਿਸ਼ਨ ਦੇ ਖਿਲਾਫ ਵੀ ਐਜੀਟੇਸ਼ਨ ਚੱਲ ਰਹੀ ਹੈ। ਦੂਜੇ ਪਾਸੇ ਜੇ ਆਪਾਂ ਦੇਖੀਏ, ਜੇ ਤੁਸੀਂ ਪਾਰਲੀਮੈਂਟ ਦੀ ਜਿਹੜੀ ਹੈਗੀ ਹੈ ਸਰਵਉੱਚਤਾ, ਪਾਰਲੀਮੈਂਟ ਦੀ ਸਰਵਉੱਚਤਾ ਨੂੰ ਤੁਸੀਂ ਆਪਣੀ ਗੱਲ ਕਹਿ ਕੇ ਕਿ ਮੈਂ ਜੋ ਕੁਝ ਕਹਿਣਾ ਉਹੀ ਰਿਕਾਰਡ ਹੋਊਗਾ, ਬਾਕੀ ਰਿਕਾਰਡ ਨਹੀਂ ਹੋਊਗਾ, ਤਾਂ ਇਹਦਾ ਮਤਲਬ ਪਾਰਲੀਮੈਂਟ ਦੀ ਸਰਵਉੱਚਤਾ ਨੂੰ ਤੁਸੀਂ ਚੁਣੌਤੀ ਦੇ ਰਹੇ ਹੋ।
ਜੀ। ਹੂੰ ਹੂੰ। ਜੀ।
ਤੇ ਮੇਰੇ ਖਿਆਲ ਮੁਤਾਬਕ ਦਾਨੇਵਾਲੀਆ ਸਾਹਿਬ, ਨੱਡਾ ਸਾਹਿਬ ਹਿਮਾਚਲ ਪ੍ਰਦੇਸ਼ ਨੂੰ ਬਿਲੋਂਗ ਕਰਦੇ ਹੈ, ਔਰ ਉਹ ਅਜਿਹੇ ਸ਼ਖਸ ਹੈ, ਆਮ ਤੌਰ ਤੇ ਆਪਾਂ ਪਹਾੜੀਆਂ ਬਾਰੇ ਕਹਿ ਦਿੰਦੇ ਆ ਕਿ ਬੜੇ ਨਰਮ ਤਬੀਅਤ ਦੇ ਹੁੰਦੇ ਆ, ਇਹ ਇਹ ਕਦੇ ਕਿਸੇ ਨਾਲ ਗਰਮ ਨਹੀਂ ਬੋਲਦੇ।
ਹਾਂ ਹਾਂਜੀ। ਹੂੰ ਹੂੰ। ਜੀ।
ਔਰ ਜੇ ਇਹਨਾਂ ਨੇ ਕਿਸੇ ਬੰਦੇ ਨੂੰ ਗਾਲ ਵੀ ਕੱਢਣੀ ਹੈ ਤਾਂ ਕਹਿੰਦੇ ਵੀ देखिए भाई साहब, कहीं ऐसा ना हो कि मैं आपकी माँ बहन के बारे में कुछ ਕਹਿ ਕਰੂੰ।
ਹਾਂ ਹਾਂ।
ਇਹ ਇੰਨਾ ਕੁ ਬੋਲਦੇ ਹੁੰਦੇ, ਆਪਣੇ ਨਾਲ ਦੀ ਨਾਲ ਹੀ ਕੁਹਾੜਿਆਂ ਵਾਂਗੂ ਲੱਗ ਜਾਂਦੇ, ਜਿਵੇਂ ਕੁਹਾੜਾ ਨਾਲ ਲੱਕੜ ਪਾੜ ਦਿੰਦੇ ਆ, ਬਾਹ ਬਰਾਸ਼ਾਂ ਪਾੜ ਲੈਂਦੇ ਲੱਗਦੇ ਨੇ ਤੇ ਤੇਰੇ ਦੀ ਲੈ ਤੇਰੇ ਦੀ ਕਰਨ।
ਜੀ ਜੀ।
ਤੇ ਜੇ ਇੰਨੇ ਨਰਮ ਮਤਲਬ ਤਬੀਅਤ ਵਾਲੇ ਹਲਕੇ ਦੇ ਵਿੱਚੋਂ ਆਇਆ ਵਾ ਬੰਦਾ ਇੰਨਾ ਹੰਕਾਰ ਕਰਦਾ ਕਿ ਜੋ ਕੁਛ ਮੈਂ ਕਹੂੰਗਾ ਉਹ ਰਿਕਾਰਡ ਹੋਊਗਾ, ਤੁਹਾਡਾ ਕਿਹਾ ਹੋਇਆ ਰਿਕਾਰਡ ਨਹੀਂ ਹੋ ਰਿਹਾ, ਤੇ ਇਹਦੇ ਤਾਂ ਫਿਰ ਕਸਰ ਕੋਈ ਰਹੀ ਨਹੀਂਗੀ ਜੀ।
ਨਹੀਂ ਹੋਊਗਾ, ਹਾਂ ਹਾਂ। ਹੂੰ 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 ਹੂੰ। ਸੋ ਪ੍ਰੋਗਰਾਮ ਚੱਲ ਰਿਹਾ ਜੀ।